ਹੁਸ਼ਿਆਰਪੁਰ ਵਿੱਚ ਵੀ ਵਿਜੇ ਦਿਵਸ ਸੰਬੰਧੀ ਸਮਾਗਮ ਕਰਵਾਇਆ ਗਿਆ। ਇਸ ਮੌਕੇ ਮੁੱਖ ਮਹਿਮਾਨ ਕੈਪਟਨ ਰਘਵੀਰ ਸਿੰਘ ਨੇ ਸੰਬੋਧਨ ਕਰਦਿਆਂ ਕਿਹਾ ਕਿ ਸੋਲਾਂ ਦਸੰਬਰ ਉੱਨੀ ਸੌ ਇਕਹੱਤਰ ਨੂੰ ਭਾਰਤ ਦੀ ਪਾਕਿਸਤਾਨ ਵਿਰੁੱਧ ਜਿੱਤ ਨਾਲ ਸਮਾਪਤ ਹੋਈ ਇਸ ਜੰਗ ਦੌਰਾਨ ਭਾਰਤੀ ਫੌਜ ਨੇ ਤਰਾਨਵੇਂ ਹਜ਼ਾਰ ਪਾਕਿਸਤਾਨੀ ਫੌਜੀਆਂ ਨੂੰ ਆਤਮ ਸਮਰਪਣ ਕਰਨ ਲਈ ਮਜਬੂਰ ਕਰ ਦਿੱਤਾ ਸੀ। ਉਹਨਾਂ ਅੱਗੇ ਕਿਹਾ ਕਿ ਦੁਨੀਆ ਦੇ ਇਤਿਹਾਸ ਵਿੱਚ ਇਹ ਇੱਕ ਪਹਿਲੀ ਅਜਿਹੀ ਘਟਨਾ ਹੈ ਜਿਸ ਵਿੱਚ ਇੰਨੀ ਵੱਡੀ ਗਿਣਤੀ ਵਿੱਚ ਕਿਸੇ ਦੇਸ਼ ਦੀ ਫੌਜ ਨੇ ਆਤਮ ਸਮਰਪਣ ਕੀਤਾ ਹੋਵੇ।
ਇਹ ਸੋਲਾਂ ਦਸੰਬਰ ਦਾ ਦਿਨ ਪੂਰੇ ਭਾਰਤ ਦੇ ਵਿੱਚ ਇੱਕ ਵਿਜੇ ਦਿਵਸ ਦੇ ਨਾਲ ਮਨਾਇਆ ਜਾਂਦਾ ਹੈ। ਇਹ ਸੋਲਾਂ ਦਸੰਬਰ ਨੂੰ ਜੋ ਅਸੀਂ ਪਾਕਿਸਤਾਨ ਦੇ ਉੱਪਰ ਜਿੱਤ ਹਾਸਲ ਕੀਤੀ ਸੀ, ਉਹਦੇ ਉਪਲਕਸ਼ ਦੇ ਵਿੱਚ ਮਨਾਇਆ ਜਾਂਦਾ ਹੈ।
ਇਸ ਮੌਕੇ ਪੰਜਾਬ ਦੇ ਕੈਬਨਿਟ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਤੇ ਫੌਜ ਦੇ ਸਾਬਕਾ ਉੱਚ ਅਧਿਕਾਰੀਆਂ ਵੱਲੋਂ ਜੰਗੀ ਯਾਦਗਾਰ ਹੁਸ਼ਿਆਰਪੁਰ ਵਿਖੇ ਸ਼ਹੀਦਾਂ ਨੂੰ ਸ਼ਰਧਾਂਜਲੀ ਦਿੱਤੀ ਗਈ।
ਅੱਜ ਵਿਜੇ ਦਿਵਸ ਸ਼ਰਧਾਂਜਲੀ ਦਿੱਤੀ ਆ ਉਸ ਵੀਰ ਜਵਾਨਾਂ ਨੂੰ ਜਿਨ੍ਹਾਂ ਨੇ ਮਾਂ ਭਾਰਤੀ ਲਈ ਉਸ ਵੇਲੇ ਇਕਹੱਤਰ ਦੀ ਵਾਰ ਦੇ ਵਿੱਚ ਪਾਕਿਸਤਾਨ ਨੂੰ ਡਿਫੀਟ ਦਿੱਤੀ ਔਰ ਇਕਾਨਵੇਂ ਹਜ਼ਾਰ ਤੋਂ ਜ਼ਿਆਦਾ ਫੌਜੀ ਜਿਹੜੇ ਸੀ ਉਹਨਾਂ ਦੇ ਆਪਾਂ ਸਰੈਂਡਰ ਕੀਤਾ ਉਹਨਾਂ ਨੇ ਸਾਡੇ ਅੱਗੇ।
ਅੱਜ ਦਾ ਜਿਹੜਾ ਸੋਲਾਂ ਦਸੰਬਰ ਦਾ ਦਿਨ ਹੈ, ਉੱਨੀ ਸੌ ਇਕਹੱਤਰ ਦੀ ਲੜਾਈ 'ਚ ਵਿਜੇ ਦਿਵਸ ਮਨਾਇਆ ਜਾਂਦਾ ਹੈ। ਇਹ ਜਿਹੜੇ ਮੇਰੇ ਦਰਸ਼ਕ ਸਾਰੇ ਦੇਖ ਰਹੇ, ਉਹਨਾਂ ਸਾਰਿਆਂ ਨੂੰ ਇਸ ਵਿਜੇ ਦਿਵਸ ਦੀ ਬਹੁਤ ਬਹੁਤ ਵਧਾਈ ਹੋਵੇ। ਇਹ ਉਹ ਦਿਨ ਹੈ ਜਿੱਦਣ ਇੱਕ ਇਹ ਲੜਾਈ ਬਹੁਤ ਹੀ ਮਤਲਬ ਇੱਕ ਸਿਸਟਮੈਟਿਕ ਤਰੀਕੇ ਨਾਲ ਲੜੀ ਗਈ, ਇਤਿਹਾਸਿਕ ਲੜਾਈ ਹੋ ਗਈ ਹੈ। ਇਹ ਜੇ ਆਰਮੀ, ਨੇਵੀ, ਏਅਰ ਫੋਰਸ ਦਾ ਇਕੱਠਿਆਂ ਦਾ ਇੱਕ ਜੁਆਇੰਟ ਆਪਰੇਸ਼ਨ।